ਸਤਿ ਸ੍ਰੀ ਅਕਾਲ ਵੀਰ ਜੀ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਜਿਹਦੇ ਤੇ ਆਪਣਾ ਜੀ ਅੱਜ ਦਾ ਵਲੌਗ ਹੈ ਜੀ ਆਪਾਂ ਚੱਲ ਰਹੇ ਹਾਂ ਜੀ ਬੰਦਰਬਾੜਾ ਏਰੀਆ 'ਚ ਆਈ ਆਉਂਦਾ ਜੀ ਐਮਪੀ ਰੋਡ ਤੇ ਫੀਲ ਵਾਲਾ ਸਿੱਧੇ ਤੇ ਇਹ ਬਣਾ ਖੇਤ ਥੋੜਿਆ ਜਿੱਦਾਂ ਕਿ ਆ ਦੇਖੋ ਆ ਦੇਖੋ ਪੂਰਾ ਖੁਸ਼ਦਾ ਤੇ ਕੰਬ ਬਹੁਤ ਹੈ ਜੀ ਇਧਰ ਏਰੀਆ 'ਚ ਵਾਹ ਕਿੱਦਾਂ ਦੇ ਮੈਂ ਬਾਕੀ ਡਾਕਟਰ ਨਾਲ ਗੱਲ ਕਰਵਾ ਡਾਕਟਰ ਸਤਿ ਸ਼੍ਰੀ ਅਕਾਲ ਬਲਾ ਬਲੋ ਸਤਿ ਸ਼੍ਰੀ ਅਕਾਲ ਬਾਜੀ ਸਤਿ ਸ਼੍ਰੀ ਅਕਾਲ ਤੇ ਇਧਰ ਕਿੰਨਾ ਕੁ ਏਰੀਆ ਤੁਹਾਡੇ ਇਸ ਗਾਉਂ ਮੈਂ ਬਹੁਤ ਏਰੀਆ ਹੈ ਟੈਨਸ਼ਨ ਮਤਲਬ ਹੈ ਕਿੰਨੇ ਦਿਨ ਲੱਗੇਗਾ ਹੋਰ ਬਾਈ ਕੋ ਸਾਲ ਪਰ ਲੱਗੇਗਾ ਯਹੀ ਯਹੀ ਸਾਲ ਪਰ ਸਾਲ ਪਰ ਕੇ ਬਾਅਦ ਹੀ ਭੇਜਾਂਗੇ ਬਿੱਟੂ ਕੋ ਨਹੀਂ ਯਹਾਂ ਤਾਂ ਦੋ ਦਿਨ ਲਗਾਣੇ ਆ ਦੋ ਦਿਨ ਬਿਲਕੁਲ ਦੋ ਦਿਨ ਚਲੇਗਾ ਸਾਲ ਤਾਂ ਹਮਾਰਾ ਲੱਗੇਗਾ ਜੈਸੇ ਸਾਲ ਮੈਂ ਸੇ 3 ਮਹੀਨੇ ਤਾਂ ਹਮ 4 ਮਹੀਨੇ ਇਧਰ ਨਿਕਾਲਤੇ ਆ ਤੇ ਬਾਕੀ ਕੇ 8 ਮਹੀਨੇ ਤਾਂ ਗਾਉਂ ਮੈਂ ਨਿਕਾਲਤੇ ਆ ਨਹੀਂ ਨਹੀਂ ਅਸੀਂ ਬਤ ਨਹੀਂ ਕਰਦੇ ਤੇ डॉक्टर इधर कितना, कितना भी एरिया इलाके एरिया एरिया तो यार मेरे को पता नहीं है तो तेरी मशीन चल जाएगी कितने कहा चलाओगे यही इसी एरिया दिख नहीं रहा यार कहाँ कहाँ मूंग है तो अभी मूंग पड़े सारे वो बट्टे तक मूंग पड़े इधर कम से कम कितना भी अंदर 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 कम से कम सौ बीघा होगा इधर इधर अब ये मशीन काटेगी सौ वो कब तक चलेगा काम दो दिन तक क्या बात अभी खेत गिले है बारिश ज्यादा पड़ी है हम है। दो दिन किधर जाए दो दिन का कंटिन्यू यही चलाना है कहाँ चलेगी यही चलेगी और है काम हाँ बिल्कुल काम उस वाले से बात की है जिसका बीस वीकअप भी हो रहा है हाँ, उससे बात हो गई है उसके दो दिन बाद कटेंगे उसके गिल्ला ज्यादा अभी उसके तालाब के पीछे है की तुम्हारा ਤੇ ਬਾਕੀ ਫਿਰ ਕਹਾਂ ਚਲਾएंगे दो दिन, दिन बाकी दो दिन के लिए उधर है किधर है आपको बताया था 12 किलोमीटर दूर है यहां हां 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 उधर कल जाएंगे आज निकले आज निकल जाए नहीं आज नहीं निकलना आज, आज, आज और कल, कल, कल तो, तो यहां चलेगी क्या चढ़ती ही नहीं आता क्या ਛੱਡ ਗਿਆ ਛੱਡ ਗਿਆ ਫਿਰ ਨਾਲ ਪਲਟਾ ਉੱਤੇ ਵੱਜੀਆਂ ਦਾ ਲਿਫਟਾਂ ਦੇ ਕਿੰਨੇ ਹੋਲਿਫਟਾਂ ਦੇ ਕਿੰਨਾ ਦੇ ਹੋਲਿਫਟਾਂ ਨਹੀਂ ਕਿ ਉੱਪਰ ਨਹੀਂ ਜਾਂਣ ਪਲਟਾ ਆਹੋ ਉੱਪਰ ਜਾਈਏ ਵੱਜੀਆਂ ਦਾ ਲਿਫਟਾਂ ਦੇ ਉੱਤੇ ਵੱਜਦਾ ਸਟਾਫ ਆ ਕਰੁੰਦੇ ਲਿਫਟਾਂ ਨਹੀਂ ਦਿਆਂ ਕੋਈ ਮਰਜ਼ੀ ਨਾ ਬੋਰ ਸਟਾਫ ਆ ਕਰ ਹਾਂ ਲਿਫਟਾਂ ਨਹੀਂ ਦਿਆਂ ਇਹ ਬੰਦਾ ਹੀ ਰਾਜਸਥਾਨ ਦਾ ਹੈ ਇਹ ਸਟਾਫਰ ਲਿਫਟ ਦਾ ਹੈ ਤੇ ਉਹ ਰਸਾ ਟੁੱਟ ਗਿਆ ਦੇਖਾ ਕਿੰਦਾ ਬਲਬ ਜਗਦਾ ਮੁੱਝਾ ਮੁੱਝਾ ਜਿਹ ਮੁੱਝਾ ਖੜਾ ਹੈ ਮੁੱਝਾ ਖੜਾ ਗੇਜ ਹੈ ਹਾਂ ਗੇਜ ਕਿੱਥੇ ਆ ਚਾਰਜ ਨਹੀਂ ਕਰਦਾ ਪਿਆ ਨਹੀਂ ਚਾਰਜਰ ਤੇ ਨਹੀਂ ਕਰਦਾ ਜਿਹੜਾ ਬਲਬ ਉਹ ਮੁੱਝਾ ਖੜਾ ਹੈ ਜਿਹੜੀ ਗੇਜ ਹੈ ਉਹ ਹੋ ਜਾਂਦੀ ਵੀ ਹੈ ਹੈ ਉਹ ਚੱਕੀ ਜਾਂਦੀ ਹੈ ਹਾਂ ਉਹ ਵੀ ਚੱਕਦੀ ਵੀ ਹੈ ਪਿੱਛੇ ਸਿੰਬਲ ਹੀ ਲਾਈ ਆਪਾਂ ਹਾਂ ਔਰ ਹੀ ਪਿੱਛੇ ਚੜ ਕੇ ਉਹ ਵੇਖੀ ਵੀ ਉਹ ਤਾਂ ਪੱਟੀ ਕਿਤੇ ਠੀਕ ਹੈ ਠੀਕ क्या जा? इधर यार यहां तक तो निकलेगी आगे नहीं लग रहा मेरे को देखे, देखे, देखे। चल दिखा के लाई यहाँ तक तो हम धक्के से ले जाएंगे क्या ऐसे करते हैं ना जा यहाँ तो निकाल देंगे निकाल देंगे यहाँ तो। तो पे आगे औखा है दिक्कत है यहाँ यहाँ पर दिक्कत आएगी एए? ऐसे करते हैं अपन हां ये खुदा हुआ है ये? नहीं ऐसे करते एक टायर इधर रख लेते हैं हाँ है? एक रख लेते हैं इधर यहाँ। तो फिर तो निकल जाएगी फिर निकल जाए इसमें रख ले एक टायर इस ये टायर हाँ फिर आगे फिर आगे निकल जाए आगे तो आगे ना वो ऊपर वाला खेत है सूखा है क्या अच्छा ऐसे करना आप हैं भैया ये थोड़ है। तो इए, थोड़ा थोड़ा और हटवा देना इधर क्या ये ये किधर ले आते नहीं उधर कैसा रास्ता देखते आ थोड़ा सा हो डॉक्टर इधर आ देख कितना खेत है ये वाला ये वाला कितना खेत है ये वाला ये कितना बनेगा तो देखना वो वो ओ वो भी है सामने वो भी है, वो है? कितना हो जाएगा एक बीघा का पैसे दे देना कितना कितना अरे आधा एक बीघा का चौथा हिस्सा भी नहीं है ये भी काटना है क्या मशीन नहीं आएगी अरे गिलो है अच्छा अच्छा वो काटना है ना ਕੀ ਉੱਪਰ ਉੱਪਰ ਆ ਨੋ ਖੂਨ ਆ ਬੜ ਜਦ 700 ਦੇ ਦੇਣਾ ਫਿਰ ਆ 700 700 ਔਰ 500 ਦਿਲਾ ਦੂੰਗਾ ਫਿਰ ਉਧਰ ਦਰਵਾਜ਼ਾ ਕਾਟੇ ਗਏ ਕਿੰਨਾ ਟਾਈਮ ਲੱਗੇਗਾ ਟਾਈਮ ਦੇਖ ਲੈਣਾ ਸਰਵਾਇਆ ਐਸਾ ਕਰ ਯਾਰ ਜਿਹਨੇ ਦੇ 600 ਰੁਪਏ ਦੇ ਰਿਹਾ ਤੇ ਠੀਕ ਹੈ ਚਲ ਠੀਕ ਹੈ ਕਰ ਲੈਣਾ ਵਾ ਉਸ ਨੂੰ ਸਭ ਠੀਕ ਹੈ ਲੈਟਰ 600 ਠੀਕ ਹੈ ਚਲ ਆ ਦੇਖਦੇ ਕਿੰਨਾ ਆਇਆ ਗੀਲਾ ਹੋ ਜੂ ਆਪਾ ਜੀ ਇੱਥੇ ਫਾਇਦਾ ਵੈਸੇ ਥੋੜਾ ਹੀ ਆ ਸਾ ਤੇ ਮਸ਼ੀਨ ਲਗਾਉਣੀ ਹੈ ਵਿੱਚ ਦੀ ਤੇ ਨਹੀਂ ਤਾਂ ਸਾਨੂੰ ਬਹੁਤ ਵੱਡਾ ਪਾ ਕੇ ਆਉਣਾ ਪਊਗਾ ਇੱਥੋਂ ਤਕਰੀਬਨ 2 ਕਿਲੋਮੀਟਰ ਹੈ ਅਸੀਂ ਉਹ ਆਂਦੇ ਵੀਰ ਨੇ ਜ ਵਾਟ ਮੈਂ ਤਾਂ ਵੈਸੇ ਯਾਰ ਮੰਗਿਆ ਸੀ ਕਿੰਨੇ ਦੀ ਕੱਟ ਹੈ ਕਹਿੰਦੇ ਚਲ 600 ਦੇ ਦਿੰਦੇ 600 ਉਹ ਗਈ ਆਪਣੀ ਸਾਹਮਣੇ ਵਾਲੇ ਪਲਾਟ ਦੀ ਥੋੜਾ ਜਿਹਾ ਵੈਸੇ ਤਕਰੀਬਨ ਉਹਨਾਂ ਦੇ ਹੱਥ ਨਾਲ ਵੱਡਾ ਤੇ ਤੁਹਾਨੂੰ ਆਪਾਂ ਦਿਖਾਉਨੇ ਆ ਜੀ 10 ਵਿੱਗੇ ਥਾਂ ਵੈਸੇ ਫੋਨ 'ਚ ਤਾਂ ਲੱਗੂਗਾ ਜੀ ਆਪਾਂ ਨੂੰ ਫੋਨ 'ਚ ਲੱਗੂ ਜੀ ਬਹੁਤ ਜ਼ਿਆਦਾ ਜਗ੍ਹਾ ਕਿਉਂਕਿ ਫੋਨ ਕੈਮਰੇ ਦੇ ਵਿੱਚ ਤਾਂ ਬਹੁਤ ਦਿੱਸੂਗਾ ਲੰਬਾ ਚੌੜਾ ਤੇ ਆਪਾਂ ਤੁਹਾਨੂੰ ਇਹ ਦਿਖਾਉਨੇ ਵੀ 8 ਵਿੱਗੇ ਥਾਂ ਮੇਰੇ ਹਿਸਾਬ 'ਚ ਇਹ ਥੱਲੇ ਬਣ ਗਈ 3:30 ਹੋ ਜਾਣਾ 4:00 ਹੋ ਜਾਣਾ ਬਾਕੀ ਤੁਹਾਨੂੰ ਆਪਾਂ ਕੈਮਰਾ ਹੀ ਦਿਖਾਉਦੇ ਨੇ ਇਹ ਆਪਾਂ 8 ਬਿਗੇ 9000 ਚ ਗੱਲ ਕੀਤੀ ਆ ਤੇ ਤੁਹਾਨੂੰ ਜਗਾ ਵੀ ਦਿਖਾਉਂਦੇ ਕਿ ਕਿਸ ਕਿਸ ਤਰੀਕੇ ਜਗਾ ਸੁੱਕੀ ਆ ਕੱਲ 3 ਦਿਨ ਪਹਿਲਾਂ ਮੈਂ ਦੇਖ ਕੇ ਗਿਆ ਸੀ ਪੂਰੀ ਗਿੱਲੀ ਚ ਮਸ਼ੀਨ ਨਹੀਂ ਚੱਲਦੀ ਹੁੰਦੇ ਜੇ ਤੇ ਅੱਜ ਹੁਣ ਆਪਾਂ ਦੇਖਦੇ ਆ ਕਿਵੇਂ ਦਾ ਸੁੱਕ ਗਿਆ ਕਿ ਕਿਦਾਂ ਦੇਖ ਲਓ ਵੀ ਇੰਨਾ ਇਹ ਨਾ ਇਹ ਸੁੱਕ ਸੁੱਕ ਕਹਿੰਦੇ ਹੁੰਦੀ ਆ ਜੀ ਰਾਜਸਥਾਨ ਚ 1 ਫੁੱਟ ਤੇ ਕਰੀ ਥੱਲੇ ਫੁੱਟ ਤੋਂ ਥੱਲੇ ਪਾਣੀ ਆ ਜੀ ਇੱਥੇ ਇਹ ਫੋਟੋ ਤੇ ਕਰ ਸੁੱਕਾ ਹੁੰਦਾ ਤੇ ਆ ਦੇਖੋ ਆਪਕੇ ਗਏ ਸੀ ਬਹੁ ਗਿੱਲਾ ਖੇਦੀ ਬਹੁਤ ਜ਼ਿਆਦਾ ਪੈਰ ਪੂਰਾ ਥੱਲੇ ਦਬਦਾ ਸੀ ਤੇ ਅੱਜ ਖੇਤ ਸੁੱਕ ਗਿਆ ਜੀ ਪੂਰਾ ਸੁੱਕ ਚੁੱਕਾ ਤੇ ਇੱਥੇ ਚਰਾਉਣੀ ਆ ਦੇਖੋ ਤੁਹਾਨੂੰ ਦਿਖ ਰਿਹਾ ਪਲਾਟ ਫੋਨ 'ਚ ਤਾਂ ਬਹੁਤ ਵੱਡਾ ਦਿਸੂਗਾ ਮੇਰੇ ਹਿਸਾਬ ਨਾਲ ਇਹ ਹੋਗਾ ਜੀ 3.5 ਕਿਲੇ ਹੋਣਗੇ 3.5 ਹੋਣਗੇ ਤੇ ਇਸ ਤੋਂ ਜ਼ਿਆਦਾ ਨਹੀਂ ਹੈਗਾ ਜੀ ਇਹ ਤੇ ਚੜਾਈ ਦਿਖ ਰਹੀ ਕਿੱਲਾ ਚੜਾਈ ਆ 3 ਕਿਲੇ ਲਾਵਾਂ ਜੀ ਥੋੜੇ ਜਾ ਬਾਤ ਕੱਢ ਕੇ ਹੋਗੇ ਇੱਧਰ ਖੇਤ ਵਿੰਗੇ ਟਿੱਡੇ ਜੇ ਹੁੰਦੇ ਆ ਵਿੰਗੇ ਟਿੱਡੇ ਹੋਣ ਕਰਨ ਇਹ ਥੋੜਾ ਇੱਕ ਰੁਕੜ ਜਾ ਹੈਗਾ ਤੇ ਬਾਕੀ ਆਪਾਂ ਨੂੰ ਇਹਦੇ ਵਿੱਚ ਕਾਟਾ ਨਹੀਂ ਬੰਦੇ ਨੇ ਬਿਲਕੁਲ ਸਹੀ ਦੱਸਿਆ ਵਿੱਚ ਵਿੱਚ ਬੰਦੇ ਮਾਨਦਾਰ ਕੋਈ ਕੋਈ ਹੈਗਾ ਸਾਰੇ ਬੰਦੇ ਨਹੀਂ ਮਾਨਦਾਰ ਹੈਗੇ ਇੱਥੇ ਰਾਜਸਥਾਨ ਦੇ ਵਿੱਚ ਇਹ ਬੰਦੇ ਨੇ ਮੈਨੂੰ ਬਿਲਕੁਲ ਆਪਣਾ ਫਿਕਸ ਰੇਟ ਦੱਸਿਆ ਤੋਂ ਅਖੀਰ ਦੱਸਿਆ ਵੀ ਆਪਣਾ ਇੰਨਾ ਹੀ ਹੈ ਹੈ ਨਹੀਂ ਹੈ ਇਹ ਆਪਾਂ ਵੱਡਣ ਲੱਗੇ ਜੀ ਆ ਸਾਹਮਣੇ ਵਾਲਾ ਪਲਾਟ ਇੱਥੇ ਦੱਸਦੇ 100 ਬਿਗਾ ਹੈਗਾ ਇੱਥੋਂ ਲੈ ਕੇ ਉਹ ਪੱਠਾ ਦਿਖ ਰਿਹਾ ਤੁਹਾਨੂੰ ਉਹ ਸਾਹਮਣੇ ਵਾਲਾ ਕੈਮਰਾ ਜ਼ੂਮ ਨਹੀਂ ਹੋ ਸਕਦਾ ਆਪਣਾ ਨੇ ਤੁਹਾਨੂੰ ਦਿਖਾ ਦੇਣਾ ਸੀ ਉਹ ਪੱਠੇ ਤੋਂ ਇੱਧਰ ਨੂੰ ਲੈ ਕੇ ਤੇ ਇੱਧਰ ਨਾ ਵਿੱਚ ਜਿਆ ਨੂੰ ਤਕਰੀਬਨ 100 ਬਿਗਾ ਦੱਸਦੇ ਆ ਤੇ ਦੇਖੋ ਆਪਣੀ ਮਸ਼ੀਨ ਚੱਲੂਗੀ ਜਿੱਥੇ 2 3 2 ਦਿਨ ਜਾਂ 3 ਦਿਨ ਚੱਲੂਗੀ ਇਹ ਜਗ੍ਹਾ ਤੇ 100 ਬਿਗਾ ਕੋ ਨਾਲ ਨਾਲ ਵਾਟਣਾ ਵਾਟ ਹੈ ਵਾਟਣਾ ਵਾਟ ਤੁਹਾਨੂੰ ਅੱਗੇ ਵੀ ਖੇਤ ਦਿਖਾਵਾਂਗੇ ਅੱਗੇ ਥੋੜਾ ਗਿੱਲਾ ਹੈਗਾ ਉਹ 2-3 ਦਿਨ ਕਦੇ ਰੋਕ ਕੇ ਵਟਣਾ ਤੇ 2 ਦਿਨ ਪਹਿਲਾਂ ਮੈਂ ਆਹ ਵੇਖ ਕੇ ਗਿਆ ਸੀ ਗਿੱਲਾ ਸੀ ਤੇ ਅੱਜ ਗਿਆ ਸੀ ਸੁੱਕਾ ਤੇ ਇਹ ਨੂੰ ਗਾ ਫਿਰ ਦੋ ਦਿਨ ਬਾਸ ਅੱਗੇ ਆਪਣੇ ਕੋਲ ਇੱਥੇ ਇੱਕ ਗੱਲ ਕੀਤੀ ਇੱਥੇ 10 ਕਿਲੋਮੀਟਰ ਹੈ 50 ਵਿੱਗੇ ਤਾਂਗਾ ਬਟਨਾ ਜੀ ਅੱਜ ਰਾਤ ਦਾ ਟਾਈਮ ਹੀ ਹੁੰਦਾ ਅੱਜ ਅੱਪ ਨੂੰ ਗਿਆ ਨਹੀਂ ਜਾਣਾ ਆਪਾਂ ਜਾਵਾਂਗੇ ਕੱਲ ਕੱਲ ਜਾਵਾਂਗੇ ਕੱਲ ਦੱਨ ਲਾਵਾਂਗੇ ਪਰਸੋਂ ਲਾਵਾਂਗੇ ਦੋ ਦਿਨ ਲਾ ਕੇ ਤਾਂ ਆਪਾਂ ਜੀ ਵਿਦਾਈ ਕਰਾਂਗੇ ਤੇ ਉੱਥੇ ਰੇਟ ਮਗਾਜ ਆਪਾਂ 1100 ਕਿਤੇ ਕੋਦੇ ਵਿੱਚੋਂ 1200 ਵਿੱਗੇ 1100 1200 ਦੋ ਰੇਟ ਕਿਤੇ ਆਪਾਂ ਇਹ ਜਗ੍ਹਾ ਦੇ ਸਾਹਮਣੇ ਵਾਲਾ ਯਾਨੀ ਕਿ ਉਹ ਵੀ 5 ਕਿਲੋਮੀਟਰ ਦੇ ਵਿੱਚ ਵਿੱਚ ਆ 50 ਵਿੱਗਾ ਇੱਕ ਇੱਕ ਜਗ੍ਹਾ ਨੇਗਾ ਉਹਨਾਂ ਬੰਦਿਆਂ ਨੇ ਵਿਗਫਿਕ ਸਹੀ ਦੱਸਿਆ ਕੋਈ ਵਾਤ ਕੱਢਣੀ ਦੱਸਿਆ ਕਿ ਜਿਆਦਾ ਜਾਂ ਥੋੜਾ ਉਹ ਚੀਜ਼ ਨਹੀਂ ਦੱਸੀ ਪੂਰੇ ਫਿਕਸ ਹੀ ਦੱਸਿਆ ਤੇ ਸਾਹਮਣੇ ਉਹ ਦੇਖ ਲੋ ਜੀ ਮਾ 3400 ਜਿਹੜੀ ਆਪਣੀ ਦਸਮੇਸ਼ ਆ ਉਹ ਆਪਾਂ ਇੱਥੋਂ ਭੇਜਦੀ 20 ਕਿਲੋਮੀਟਰ ਸ਼ਹਿਰ ਨੂੰ ਉੱਥੇ ਚਲਦੀ ਆ ਅੱਜ ਜਾਵਾਂਗੇ ਜਿੰਦੇ ਕੋਲ ਉਹਨੂੰ ਥੋੜੀ ਬ੍ਰੇਕ ਡਾਊਨ ਆਈ ਸੀ ਤੇ ਜਾਵਾਂਗੇ ਕੱਲ ਉਹਨੇ ਵੱਡੇ ਜੀ 35 ਵਿਗੇ ਕੱਲ ਤੇ ਅੱਜ ਉਹਨੇ ਜੀ 10 ਕੋ ਵੱਡੇ ਥੋੜੀ ਜਿ ਨੂੰ ਬ੍ਰੇਕ ਡਾਊਨ ਆਈ ਆ ਉਹ ਬਜਾਰ ਹੈ ਮਸ਼ੀਨ ਕੋਲੇ ਫਰਾਤ ਨੂੰ ਕੱਢਾਂਗੇ ਜੀ ਮਸ਼ੀਨ ਹੋਣਾ ਯਾਨੀ ਕਿ ਖੜ ਗਿਆ ਉਹ 10 ਕਿ ਵੱਢ ਗਏ ਤੇ ਉਹ ਕੰਪਲੀਟ ਆ ਫਰਾਤ ਨੂੰ ਕੱਢਾਂਗੇ ਤੇ ਆਹ ਕਿਹਾ ਜੀ ਹੁਣ 600 ਰੁਪਏ ਦੀ ਗੱਲ ਕੀਤੀ ਇਹਨਾਂ ਕੋ ਨੂੰ ਨਿਬੜ ਗਿਆ ਇਹਨੇ ਸ਼ੁਰੂਆਤ ਹੈ ਕਾ ਸ਼ੁਰੂਆਤ ਤੇਰੇ ਖੇਤ ਕੀ ਸ਼ੁਰੂਆਤ ਆ ਬਿੱਟੋ ਵੀ ਮੇਰੇ ਨਾਲ ਆਇਆ ਹੈ ਹਾਂ ਹਾਂ ਤੇ ਕਿਤਨਾ ਖੇਤ ਹੈ ਕਿਤਨੇ ਕਿਲ ਗਿਆ 2 ਵਿਗਾ ਹੈ

निकाल रही है माल बिट्टू की मशीन एक बात और है है एक नंबर इसमें कचरा बहुत था कचरे करके थोड़ा सा माल तेरे जो वो दे रहे पानी बहुत ज्यादा पड़ा बारिश की वजह से कचरा है यार अब क्या करें तेरे जो वो वाले खेत है ना उससे माल अच्छा निकलेगा इससे भी अच्छा निकलेगा अच्छा निकलेगा निकलेगा ना आप काम क्या करते हो पालिया में मैं जानवरों का डॉक्टर हूँ टीके वीके लगाता हूँ किसी को लगवाना हो तो मैं डॉक्टर को डॉक्टरों को टीके डॉक्टरों के लगा देता नहीं आप आपका डॉक्टर हो मैं कौन सा एरिया एरिया बता पे अभी एरिया मेरा ये का है मेरे बिनाय जैसी लगता ही है आज के मेरा जिला अजमेर है राजस्थान है किसी भी ने किसी भाई साहब ने यहाँ कोई काम डॉक्टर का हो तो जरूर बताना ये डॉक्टर है यहाँ बंदरवाड़ा और चौबीस घंटा सुविधा उपलब्ध है चौबीस घंटा के काम जाएगा ही नहीं अभी बच्चा बच्चा फंस जाए तो उसको निकालने के लिए रात को भी जाना हो सामने ਜੀ ਬੰਦੇ ਦਾ ਫੋਨ ਆ ਜਾਏ ਰਾਤ ਕੋ ਵੀ ਦੋ ਰਾਤ ਕੋ ਵੀ ਜਾਂਦੇ ਆ ਨੰਬਰ ਤਾਂ ਬਤਾ ਆਪਣਾ ਆਪਣੇ ਨੰਬਰ ਹੈ 94 13 15 6522 ਅੱਛਾ ਬ ਇਤਨਾ ਹੀ ਹੈ ਕਿੰਨੇ ਨੰਬਰ ਹੈ ਕਿਤਨੇ ਅੱਖਰ ਹੋਗੇ 10 10 10 ਅੱਖਰ ਹੋਗੇ ਇਹ ਭਾਈ ਇਹ ਇੱਥੋਂ ਦਾ ਬੰਦਰ ਵਾਲਾ ਦੇਰੀਏ ਚ ਕਿਸੇ ਨੇ ਸੇਰਾਬਾਲ ਬੰਦਰ ਵਾਲਾ ਬਹੁਤ ਪੁਰਾਣੀ ਦੋਸਤੀ ਹੈ ਬਿੱਕੂ ਵੀ ਹੋਰ અમારી ਪੀਲ ਵਾਲਾ ਇੱਥੋਂ ਦਾ ਇੱਥੋਂ ਤੱਕ ਕਿਸੇ ਨੇ ਦੱਸਣਾ ਦੱਸਿਆ ਇਹ ਅੱਗੇ ਵਾਸਤੇ ਨਹੀਂ ਵੀ ਜਾਣ ਕੇ ਆਪਣੇ ਪਿਆਬ ਤੱਕ ਨਹੀਂ ਆ ਸਕਦੇ ਚਲੋ ਆ ਜਿਹੜਾ ਵੱਡਾ ਲਿਆ ਵੱਡਾ ਕਿ ਜੇ ਇੱਥੇ 2 ਬਿਗੇ ਥਾਂ। ਅਬੋ ਕਟਣਾ ਹੈ। ਕੱਟ ਕੇ ਫਿਰ ਉਸ ਤੋਂ ਬਾਅਦ ਪਲਾਵਾਂਗੇ 9 ਬਿਗਿਆਂ ਚ 8 ਬਿਗਿਆਂ ਚ। ਆਪਾਂ ਜੀ ਇੱਥੇ ਤੁਹਾਨੂੰ ਦੱਸਦੇ ਆਂ ਵੀ ਆਪਾਂ ਅੱਜ ਅਲਟਰਨੇਟਰ ਦਾ ਕੰਮ ਕਰਵਾਇਆ ਜੀ ਇੱਥੋਂ ਇੱਕ ਬੰਦੇ ਤੋਂ। ਮੈਂ ਗਿਆ ਜੀ ਥੋੜਾ ਜਾਂ ਫਟ ਗਿਆ ਮੈਂ ਚੱਲ ਗਿਆ ਮੈਂ ਕਿ ਬੰਦੇ ਨੂੰ ਪੁੱਛਿਆ ਨਹੀਂ ਵੀ ਇਹ ਬੰਦਾ ਕਿੱਦਾਂ ਦਾ ਹੈ ਕਿੱਦਾਂ ਦਾ ਨਹੀਂ ਹੈਗਾ। ਉਹਨੇ ਕੀ ਕੰਮ ਕੀਤਾ ਜੀ? ਉਹਦਾ ਗਟਾਉੜ ਬਿਲਕੁਲ ਸਹੀ ਨਹੀਂ। ਉਹਦੇ ਚੱਕਰਗਾ ਜੀ ਸ਼ੂ ਵਿੱਚ। ਕੂਜੀ ਸੋਰਾ ਫਾਲਡ ਨਹੀਂ ਜਿਹੜਾ ਇੱਕ ਹੋਰ ਚਾਰਜਰ ਵਗੈਰਾ ਕਰਦਾ ਤੇ ਮੈਂ ਜਾ ਕੇ ਉਹਨੂੰ ਉਹਨੇ ਕਟੌੜ ਪਾਇਆ ਜੀ ਆਪਣਾ ਕੱਟਤਾ ਬਾਹਰ ਉਹ ਕਹਿੰਦਾ ਕਟੌੜ ਫਾਲਡਰ ਤੇ ਕਟੌੜ ਪਾਇਆ ਜੀ ਉਹਨੇ ਤੇ ਮੈਨੂੰ ਕਹਿੰਦਾ 700 ਰੁਪਿਆ 600 ਦਾ ਕਟਾਊਟ ਏ ਇੱਧਰ ਲਾ ਯਾਰ ਉੱਲੂ ਆ ਇੱਥੇ ਲਾਓ ਆਹ ਲਾ ਇੱਧਰ ਉਹ ਬੇ ਵੇਸ ਤਾਂ ਹੈ ਗਿਆ ਉੱਲੂ ਆ ਇਹਨਾਂ ਨੂੰ ਇਹਨਾਂ ਨੂੰ ਉੱਲੂਆਂ ਨੂੰ ਇਹ ਨਹੀਂ ਦਿੰਦਾ ਵੀ ਚਲਾਉਣੀ ਕਿੱਥੇ ਆ ਮਸ਼ੀਨ ਆ ਉਹ ਉੱਥੇ ਉੱਥੇ ਲੈ ਕੇ ਜਾ ਕੇ ਮੂੰਗੀ ਕਿੱਥੇ ਖੜੀ ਆ ਯਾਰ ਕਿਵੇਂ ਆਵਾਜ਼ ਕਿਸ ਕੀ ਆ ਰਹੀ ਹੈ ਉਹ ਤਾਂ ਟਾਇਰ ਕੀ ਆਵਾਜ਼ ਆ ਰਹੀ ਹੈ ਟਾਇਰ ਕੀ ਆਵਾਜ਼ ਤੇ ਜਾਵੇ ਕਿੱਧਰ ਹੈ ਹਾਂ ਨਹੀਂ ਉੱਕੇ ਦੇ ਆਡੇ ਉੱਡੇ ਪੜਿਆ ਹੈ ਨਹੀਂ ਉਹਦੇ ਲੈ ਮਸ਼ੀਨ ਕਿੱਧਰ ਗਿਆ ਇਹਨਾਂ ਨੇ ਪੁੱਛਣਾ ਲਾਵੇ ਕਿ ਕਟਣਾ ਤੇ ਇਹ ਹੈ ਤੇ ਉਧਰ ਕੀ ਹੈ ਉਹ ਦੇਖੋ ਕਿੰਨਾ ਸਾਫ ਕਟਾ ਕੇ ਕਿਧਰ ਹਾਂ ਇਹ ਕਿਧਰ ਉਹ ਕਈ ਨਹੀਂ ਹੁੰਦਾ ਇਹ ਤਾਂ ਮੜਾ ਮਿੱਟੀ ਦੇ ਚੱਕਰ ਨਹੀਂ ਦਾ ਤੁਹਾਰੇ ਮਿੱਟੀ ਬਹੁਤ ਆਣੀ ਸੁਦਰ ਮੋਂਗਵੇਂ ਫਿਰ ਤੁਮੇ ਇਹ ਰੋਣਾ ਤਾਂ ہماری ਕੁਆਲਿਟੀ ਖਰਾਬ ਕਰ ਦੋ ہماری ਕੁਆਲਿਟੀ ਖਰਾਬ ਕਰਦੀ ਨਹੀਂ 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 ਰੋਤਾ ਨਹੀਂ ਯਾਰ ਕੋਣ ਰੋਤਾ ਦਊ ਮੈਂ ਨਹੀਂ ਰੋਤਾ ਮੈਂ ਤੇ ਅਭੀ ਤਾਂ ਤੂੰ ਮੇਰੇ ਕੋਲ ਦਿਖਾ ਰਿਹਾ ਕਿ ਯਾਰ ਇਧਰ ਛੋੜ ਕੇ ਰਹਿ ਤੂੰ ਮੇਰਾ ਭਾਈ ਹੈ ਅੱਜ ਪਾਰਟੀ ਕਰੇਗਾ ਅਰੇ ਬਿਲਕੁਲ ਅੱਛਾ ਬੰਦਾ ਬਹੁਤ ਵਧੀਆ ਰਾਤ ਨੇ ਪਾਰਟੀ ਕੀਤੀ ਆ ਇਹਨੇ ਪਾਰਟੀ ਕੀਤੀ ਹੈ ਰਾਤ ਅੱਜ ਫੇਰ ਕਰੂਗਾ ਜੀ ਦੱਸਣ ਲੱਗੇ ਹਾਂ ਡੈਕਟਰ ਦੀ ਗੱਲ ਜੀ ਉਹਨੇ ਕਟਾਊਟ ਵਗੈਰਾ ਪਾਤੇ ਤੇ ਮੈਨੂੰ ਕਹਿੰਦਾ 600 ਦਾ ਕਟਾਊਟ ਆ ਤੇ 100 ਰੁਪਏ ਲੇਬਰ ਹੈ 750 ਮੰਗਾ ਮੈਂ ਆ ਬਿੱਕਰ 700 ਜੀ ਉਹ ਮੈਂ ਇੱਕ ਬੰਦੇ ਨੂੰ ਫੋਨ ਕੀਤਾ ਕਿ ਯਾਰ ਆਪਾਂ ਇਹਦੇ ਤੋਂ ਕੰਮ ਕਰਵਾਇਆ ਐਸਟਰਲ 20 ਲੀਟਰ ਦਾ ਤੇ ਡੈਕਟਰ ਆਪਣਾ ਵੀ ਉਹ ਆਂਦਾ ਯਾਰ ਉਹੋ ਕਿੱਦੇ ਕੋਲ ਫਸ ਗਿਆ ਤੂੰ ਉਹਦਾ ਚੋਰ ਬੰਦਾ ਹੈ ਬਾਕੀ ਹੁਣ ਆਪਾਂ ਉਹ ਉਹ ਕਟੋਰ ਨਾ ਮੈਂ ਲੈ ਕੇ ਹੋਰ ਦੁਕਾਨ ਤੇ ਗਿਆ ਉਹ ਬੰਦਾ ਮੇਰੇ ਨਾਲ ਗਿਆ ਇਥੋਂ ਦਾ ਲੋਕਲ ਉਹਨੂੰ ਦਿਖਾਇਆ ਕਹਿੰਦਾ ਭਾਈ ਤੇਰਾ ਕਟੋਰ ਸਹੀ ਯਾਰ ਤੇ ਕਟੋਰ ਵੈਸੇ ਆਉਂਦਾ ਵੀ 2250 ਦਾ ਹੀ ਆ ਮੇਰੇ ਖਿਆਲ ਚ 24 ਬੋਲਟ ਦਾ ਤੇ ਆ ਗੱਲ ਬਣੀ ਤਾਂ ਹੁਣ ਅਲਟਰੇਟਰ ਫੇਰ ਕੰਮ ਛੱਡ ਗਿਆ ਜੀ ਕਰਵਾਇਆ ਤਾਂ ਹੁਣ ਕੰਮ ਛੱਡ ਗਿਆ ਪਹਿਲੇ ਤਾਂ ਇੱਕ ਉਹਨੇ ਕਰਕੇ ਦਿੱਤਾ ਕੰਮ ਨਹੀਂ ਕੀਤਾ ਮੈਂ ਦੁਬਾਰਾ ਫਿਰ ਉਹਦੇ ਕੋਲ ਲੈ ਕੋਲ ਕੇ ਫਿਰ ਉਹਨੇ ਗ੍ਰੀਪੀ ਜੀ ਪਾਈ ਆ ਪਾ ਕੇ ਦੇਖ ਦੁਬਾਰਾ ਫਿਰ ਕੰਮ ਛੱਡ ਗਿਆ ਜੀ ਇਹ ਹੁਣ ਮੈਂ ਮੇਰੇ ਕੋ ਸਪੇਅਰ ਹੈਗਾ ਉਹ तकरीबन ਹਾਂ ਕੀ ਆ ਨਾ ਕੀ ਤਕਰੀਰ ਨਹੀਂ ਹੁੰਦੀ ਆਹੋ ਨਿਕਲ ਲੱਗੀ ਹੈ ਨਿਕਲ ਲੱਗੀ ਹੈ ਤੋ ਪਾਓ ਫਿਰ ਨੂੰ 500 ਰੁਪਏ ਨੇ ਤੋ ਆਹ ਕਿਹੜੀ ਕਪਲੀ ਇਹਨਾਂ ਰਾਤ ਨੂੰ 500 ਹੂੰ ਇਹਦਾ ਇਹ ਕਪਲੀ ਨਿਕਲੂਏ ਕਿਹੜੀ ਕਪਲੀ ਨਾ ਬਸ ਦੇਖਦੇ ਕਿੱਡ ਨਿਕਲੂ ਆਹ ਬੰਦੇ ਕਹਿੰਦਾ ਇਹਦਾ ਲੌਗ ਨਿਕਲਗਾ ਸੀ ਵੈਸੇ ਕੰਪਲੇਨ ਦਾ ਥੋੜਾ ਲੌਗ ਹੀ ਸਾਈਡ ਤੋਂ ਆ ਗਿਆ ਸੀ ਤੇ ਖੇਰ ਗੱਲਾ ਜੀ ਥੋੜਾ ਜਿਹਾ ਇਹ ਵਾਲਾ ਅੱਗੇ ਵਾਲਾ ਤਕਰੀਬਨ ਸੁੱਕਾ ਹੀ ਆ ਸਾਡਾ ਹੈਲਪਰ ਹੈ ਜੀ ਉਹ ਕਹਿੰਦਾ ਲਿਫਟ ਆਣਾ ਵਜਦਾ ਪਰਟਾ ਲਿਫਟਮ ਹੋ ਜਾਂ ਲਿਫਟਾ ਕਿਹੜੀਆਂ ਹੋਣੇ ਤੇ ਮਸ਼ੀਨ ਦੇ ਵਿੱਚ ਲਿਫਟ ਵਗੈਰਾ ਹੁੰਦੀ ਆ ਉਹ ਸਟਾਫ ਅਗਾਂ ਲਿਫਟਾਂ ਦੱਸੀ ਜਦਾ ਲਿਫਟ ਆਣਾ ਵਜਦਾ ਇਹ ਬੰਦੇ ਚੈੱਕ ਕਰ ਰਿਹਾ ਜੀ ਪਿੱਛੇ ਮੰਗੀ ਜੀ ਪਿੱਛੇ ਕਈ ਮੰਗੀ ਮੰਗੀ ਤਾਂ ਨਹੀਂ ਆਉਂਦੀ ਉਹ ਕਿਆ ਦੇਖ ਰਹੇ ਹੋ ਕਿਆ ਦੇਖ ਰਹੇ ਹੋ ਪਿੱਛੇ ਪਿੱਛੇ ਲੇ ਗਰੇ ਮੰਗ ਉਹ ਇੱਕ ਬੰਦੇ ਨੇ ਤੋਤੀ ਲੈਣੀ ਹੈ ਤੋਤੀ ਮਿਲ ਜਾਏਗੀ ਹਾਂ ਤੋਤੀ ਮਿਲ ਜਾਏਗੀ ਨਾ ਤੋਤੀ ਕਿਸ ਕੋ ਬੋਲਤੇ ਹੋ ਯਹੀ ਖੋਲ ਕੇ ਲੈ ਚਲੇਗਾ ਨਹੀਂ ਤੋਤੀ ਕਿਸ ਕੋ ਬੋਲਤੇ ਹੋ ਇਹ ਵਾਲੀ ਇਹ ਇਹ ਤੋਤੀ ਹੈ ਇਸਕਾ ਲੰਬੀ ਕਰੋ ਖੋਲਣਾ ਨਹੀਂ ਪਰੇ ਪਿੱਛੇ ਘੁੰਮਣਾ ਪਿੱਛੇ ਪਰ ਉਧਰ ਘੁੰਮਣਾ ਅੱਛਾ ਅੱਛਾ ਪਿੱਛੇ ਸਾਈਡ ਸੇ ਹੁੰਦੀ ਹੈ ਐਸੇ ਬੰਦ ਨਹੀਂ ਪੜਦੀ ਹੈ ਅੱਛਾ ਅੱਛਾ ਠੀਕ ਪਿੱਛੇ ਕੁਝ ਬੰਦਾ ਆਇਆ ਇਸਨੇ ਹਾਂ ਇਹ ਇਸਕੋ ਥੋੜਾ ਗੁੰਮਾ ਬਣਾ ਕੇ ਅੱਛਾ ਉਹ ਕਾ ਬੰਦ ਤੇ ਗੁੰਮਾ ਬਣਾ ਕੇ ਯਾਨੀ ਕਿ ਗੁੰਮਾ ਕਾ ਬਣਾਤੇ ਪਿਛੇ ਗੁੰਮਾ ਬਣਾਤੇ ਹੈ ਕਿ ਬੈਠਨੇ ਮੇ ਆਸਾਨੀ ਰਹੋ ਅੱਛਾ ਪੇ ਮਸੀਬ ਬੱਤਰ ਬੱਤਰ ਨਾ ਗੜੇ ਕਾਟਾ ਨਾ ਗੜੇ ਠੀਕ ਠੀਕ ਇਸ ਲਈ ਗੁੰਬਾ ਲਗਾਤੇ ਹੈ ਇਸ ਲਈ ਗੁੰਬਾ ਲਗਾਤੇ ਹੈ ਐਸਾ ਹੀ ਇਹ ਗੁੰਮਾ ਲੱਗਾ ਹੈ ਪਿਛੇ ਇਹ ਤੋਤੀ ਦੇ ਪਿਛੇ ਗੁੰਬਾ ਕਮਾਈ ਉਹ ਕੀ ਲਾ ਦੇਆ ਉਹ ਲਾ ਵਿੱਚ ਲਾ ਦੇ ਐ ਆਸਰਾ ਪੈੜੀ ਬੜੀ ਉਹ ਪਰ ਡਰਾਈਵਰ ਇਕੱਲਾ ਲੈ ਕੇ ਤੇਰੀਓ ਕਰ ਮੈਂ ਲੈਣੀ ਆ ਉਹਨੂੰ ਭਲਾਵਾ ਬਲੋ ਕੇ ਪਿਛੇ ਇਸ ਤਰ੍ਹਾਂ ਤੇ ਆਪਣਾ ਜੀ ਅੱਜ ਦਾ ਇੰਨਾ ਹੀ ਵਲੌਗ ਆ ਆਪਾਂ ਹੁਣ ਮਿਲਦਾ ਜੀ ਕਿਸੇ ਹੋਰ ਨਵੀਂ ਵੀਡੀਓ ਚ ਤੇ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਜਉਂਦੇ ਬਸਤੇ ਰਹੋ